ਕੀ ਨਾਮ ਹੈ ਜੀ ਆਪਣਾ, ਕਿਹੜਾ ਪਿੰਡ ਹੈਗਾ?
ਮੇਰਾ ਨਾਮ ਹਰਦੀਪ ਸਿੰਘ ਹੈ ਬਾਈ, ਪਿੰਡ ਬੱਲਰਾ ਹੈ। ਤੇ
ਬਾਰਿਸ਼ ਦੇ ਕਾਰਨ ਕਿੰਨਾ ਕੁ ਨੁਕਸਾਨ ਹੋਇਆ?
ਮੇਰੇ 12 ਕੁ ਕਿੱਲੇ ਬਾਈ ਡੁੱਬੇ ਪਏ ਨੇ ਤੇ ਪਾਣੀ ਪਿੱਛੋਂ ਲੰਬਾ ਘੱਟੋ ਘੱਟ ਕਿਲੋਮੀਟਰ ਵਾਂਗੂ ਲੰਬਾ ਪਾਣੀ ਆਇਆ, ਜਿਹੜਾ ਤੁਰਦਾ ਤੁਰਦਾ ਸਾਰੇ ਬੰਨਾਂ ਦਾ ਪਾਣੀ ਆ ਕੇ ਇੱਥੇ ਸਾਡੇ ਇਕੱਠਾ ਹੋ ਜਾਂਦਾ ਇੱਕ ਜਗ੍ਹਾ ਤੇ। ਤੇ ਉਸ ਕਰਕੇ ਸਾਡੇ ਘੱਟੋ ਘੱਟ 40 45 ਮਤਲਬ 50 ਕਿੱਲੇ ਹੋਣਗੇ ਵੀ ਡੁੱਬੇ ਖੜ੍ਹੇ ਨੇ, ਇੱਕ ਇਕਸਾਰ ਹੋਇਆ ਪਾਣੀ ਸਾਰਾ। ਅੱਗੇ ਸੜਕ ਆ ਗਈ, ਸੜਕ ਅੱਗੇ ਮਤਲਬ ਟੱਪਣ ਨਹੀਂ ਦੇ ਰਹੇ ਪਾਣੀ, ਕਿਉਂ ਪਿੱਛੋਂ ਸੜਕਾਂ ਤੋਂ ਟੱਪਦਾ ਆ ਰਿਹਾ ਪਾਣੀ, ਅੱਗੇ ਵਾਲੇ ਰੋਕ ਰਹੇ ਨੇ। ਇਸ ਕਰਕੇ ਸਾਰਾ ਇੱਥੇ ਹੀ ਰੁਕਿਆ ਹੋਇਆ ਪਾਣੀ। ਤੇ ਇਸ ਕਰਕੇ ਕੋਈ ਹੋਵੇ ਹੱਲ ਸਾਡਾ, ਕੋਈ ਨਾ ਕੋਈ ਨਿਕਾਸੀ ਦਾ ਹੱਲ।
ਪਤਾ ਵੀ 20 ਦਿਨ ਨਾ ਪਾਣੀ ਸੁੱਕੇ।
ਕੋਈ ਹੱਲ ਨਹੀਂ ਹੈਗਾ ਨਿਕਾਸੀ ਦਾ ਇੱਥੇ। ਇਹ ਨਹੀਂ ਬੰਨ੍ਹ ਹੀ ਪਾਣੀ ਪੀਊਗਾ ਇਹ, ਉਹ ਹੌਲੀ ਹੌਲੀ ਪੀਊਗਾ, ਦੇਖੋ ਕਦੋਂ ਪੀਂਦਾ। ਜੇ ਹੋਰ ਬਾਰਿਸ਼ ਹੋ ਗਈ ਤਾਂ ਅੱਗੇ ਹੋਰ ਵੀ ਨੁਕਸਾਨ ਹੋ ਸਕਦਾ ਹੈ।
ਇੱਕ ਬਾਈ ਜੀ
ਕਿੰਨਾ ਕੁ ਨੁਕਸਾਨ ਹੈਗਾ?
ਨੁਕਸਾਨ ਤਾਂ ਬਾਈ ਇਸ ਟਾਈਮ ਤਾਂ ਇੱਕ ਵਾਰੀ ਤਾਂ ਕੇਰਾਂ ਤਾਂ ਮੰਨ ਲਓ ਡੁੱਬੀ ਖੜ੍ਹੀ ਜੀਰੀ।
ਡੁੱਬ ਗਏ ਜਮਾਂ।
ਅੱਗੇ ਦੇਖੋ ਬਚਦੀ ਹੈ ਜਾਂ ਨਾ ਬਚਦੀ ਹੈ, ਜੇ ਬਾਰਿਸ਼ ਹੋਰ ਹੋ ਗਈ ਫਿਰ ਤਾਂ ਖਤਮ ਹੀ ਹੈ। ਜੇ ਬਾਰਿਸ਼ ਨਾ ਹੋਈ, ਹੋ ਸਕਦਾ ਪਾਣੀ ਪੀ ਗਈ ਤਾਂ ਠੀਕ ਹੈ। ਹਲੇ 50-50 ਕੰਮ ਹੈ ਬਾਈ, ਕੋਈ ਕਹਿ ਨਹੀਂ ਸਕਦੇ ਹਲੇ ਕੁਛ।
ਇੱਕ ਇਹ ਕੋਈ ਐ ਨਹੀਂ ਬਾਈ ਜੀ ਵੀ ਇਸ ਵਾਰੀ ਮੀਂਹ ਆਇਆ, ਇਹ ਸਾਡੇ 15-20 ਸਾਲ ਹੋ ਗਏ, ਆਈ ਵਾਰ ਸਾਡੇ 50-60 ਕਿੱਲੇ ਮਰਦੇ ਆ ਜੀਰੀ ਦੇ। ਸਾਡੀ ਤਾਂ ਸਾਰਿਆਂ ਤੋਂ ਵੱਡੀ ਬੇਨਤੀ ਆਹੀ ਹੈ ਪ੍ਰਸ਼ਾਸਨ ਨੂੰ ਵੀ ਇੱਥੇ ਤਿੰਨ ਚਾਰ ਬੋਰ ਲਗਵਾਏ।
ਜੇ ਬੋਰ ਹੋ ਜਾਣਾ ਹੈ ਵੀ ਚਲੋ ਕੇਰਾਂ ਡੁੱਬ ਜਾਂਦੀ, ਉਦੋਂ ਬਾਅਦ ਪਾਣੀ ਨਿਕਲ ਜਾਂਦਾ ਹੈ। ਕਿਉਂ ਅੱਗੇ ਕਿਸ ਕਿਸ ਨਾਲ ਬਾਈ ਲੜਨਾ ਹੈ, ਕਿਉਂ ਲੜੀਏ ਕਿਸੇ ਨਾਲ, ਹੈ ਨਾ? ਇਸ ਕਰਕੇ ਇਹੀ ਬੇਨਤੀ ਹੈ।
ਕੋਈ ਬੋਰ ਹੈ?
ਨਹੀਂ, ਕੋਈ ਬੋਰ ਨਹੀਂ ਹੈਗੇ, ਇੱਕ ਦੋ ਬੋਰ ਹੈਗੇ ਸੀ, ਉਹ ਟੁੱਟ ਗਏ ਬਾਈ ਪਾਣੀ ਨਾਲ।
ਆਪਦੇ ਬਾਈ, ਆਪਦੇ ਘਰੇਲੂ ਸੀਗੇ, ਸਰਕਾਰ ਵੱਲੋਂ ਨਹੀਂ ਕੋਈ ਇੱਥੇ।
ਸੜਕਾਂ ਤੇ ਜਿਹੜੇ ਸਾਈਫਨ ਜਿਵੇਂ ਲੱਗੇ ਹੁੰਦੇ ਨੇ, ਉਹ
ਉਹ ਬਾਈ ਬੰਦ ਕਰ ਰੱਖੇ ਨੇ ਸਾਰੇ ਜੀ, ਉਹ ਬੰਦ ਨੇ ਸਾਰੇ, ਅੱਗੇ ਲੰਘਣ ਨਹੀਂ ਦਿੰਦਾ ਕੋਈ।
ਕਿਸਾਨਾਂ ਦੇ ਵੱਲੋਂ ਬੰਦ?
ਹਾਂ, ਕਿਸਾਨਾਂ ਵੱਲੋਂ ਹੀ ਬੰਦ ਨੇ। ਚਲੋ ਉਹ ਵੀ ਆਪਾਂ ਐ ਨਹੀਂ ਕਹਿੰਦੇ ਵੀ ਹਾਂ, ਅੱਗੇ ਉਧਰ ਵੀ ਪਾਣੀ ਜਾਂਦਾ ਹੈ।
ਉਹਨਾਂ ਦੀ ਵੀ ਮਰਦੀ ਹੈ ਫਸਲ ਬਾਈ। ਮੇਨ ਮਕਸਦ ਬਾਈ ਉਹ ਹੈ, ਸਾਡਾ ਇਹ ਮਸਲਾ ਤਾਂ ਹੱਲ ਹੋਊਗਾ ਜੇ ਇੱਥੇ ਸਰਕਾਰ ਬੋਰ ਲਵਾ ਦੇ।
ਬੋਰ ਲੱਗਣ।
ਇੱਕ ਹੋਰ ਤੁਹਾਡੇ ਹੋਰ ਕਿੰਨਾ ਕੁ ਨੁਕਸਾਨ ਹੈ ਏਰੀਏ 'ਚ?
ਬਾਈ ਬਹੁਤ ਹੈ ਬਾਈ।
ਹੋਰ ਬਾਈ ਪਿੰਡ 'ਚ ਸਾਡੇ ਝੋਤ ਹੈਗੇ ਨੇ, ਪੰਜ ਸੱਤ ਝੋਤ ਹੈਗੇ ਨੇ, ਉਹਨਾਂ 'ਚ ਪਾਣੀ ਖੜ੍ਹਿਆ ਲਗਭਗ ਸਾਰਿਆਂ 'ਚ ਹੀ ਹੈ ਕਿ ਆਪਾਂ ਕਹੀਏ ਇਕੱਲੇ 'ਚ ਇੱਥੇ ਲਗਭਗ ਹੈਗਾ ਨੁਕਸਾਨ ਸਾਰੇ ਕਿਤੇ ਹੈ ਹੁੰਦਾ ਹੈ। ਇਸ ਵਾਰ ਬਾਰਿਸ਼
ਕਿੱਲੇ ਦੇ ਵਿੱਚ ਵਿੱਚ ਬਾਈ ਹੈਗੀ ਹੈ ਮਾਰ ਹੈ ਬਾਈ।
ਇਸ ਵਾਰ ਬਾਰਿਸ਼ ਥੋੜ੍ਹਾ ਜਿਹਾ ਇਹ ਏਰੀਆ ਵਾਲੇ ਸਾਡੇ ਵਾਲੇ ਪਾਸੇ ਵੱਧ ਹੋਈ ਹੈ। ਜਦੋਂ ਬਾਰਿਸ਼ ਸਾਰੇ ਪਿੰਡ ਵਾਲੇ ਪਾਸੇ ਹੁੰਦੀ ਹੈ ਤਾਂ ਸਾਰੇ ਕਿਤੇ ਨੁਕਸਾਨ ਹੁੰਦਾ ਹੈ।
ਇਸ ਵਾਰ ਤਾਂ ਜੀ, ਇਸ ਵਾਰ ਤਾਂ ਇਹ ਜਿਹੜਾ ਇਹ ਏਰੀਆ ਹੈ, ਇੱਥੇ ਤਾਂ ਇਹ ਸਾਲ ਦਾ ਹੀ ਇਹੀ ਕੰਮ ਹੈ। ਕੋਈ ਐ ਨਹੀਂ ਵੀ 2 ਸਾਲ ਬਾਅਦ, 4 ਸਾਲ ਬਾਅਦ, ਇੱਥੇ ਤਾਂ ਆਏ ਸਾਲ 50-60 ਕਿੱਲੇ ਆਹ ਏਰੀਏ 'ਚ ਸਾਰੇ 'ਚ ਮਰਦੇ ਆ ਬਈ।
ਜਦੋਂ ਵੀ, ਹਾਂ, ਮੋਟੀ ਬਾਰਿਸ਼ ਹੋਈ। ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੇਵਾ ਸਿੰਘ ਹੈ ਬਾਈ ਜੀ।
ਪਿੰਡ ਕਿਹੜਾ ਹੈਗਾ?
ਪਿੰਡ ਬੱਲਰਾ ਬਾਈ।
ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਬਾਈ ਨੁਕਸਾਨ ਤਾਂ ਪੁੱਛ ਨਾ, ਦਿਨ ਰਾਤ ਹੋਏ ਬਾਈ, 3-3 ਫੁੱਟ, 4-4 ਫੁੱਟ ਪਾਣੀ ਸੀ ਬਾਈ। ਘੱਟੋ ਘੱਟ 500-600 ਕਿੱਲਾ ਹੋਣਾ, ਸਾਰਾ ਐਂ ਡੁੱਬਿਆ ਖੜ੍ਹੇ ਬਾਈ। ਰਾਤ ਦੇ ਇੱਥੇ ਆ, 48 ਘੰਟੇ ਹੋ ਗਏ ਬਾਈ। ਬਹੁਤ ਲੰਬਾ ਪਾਣੀ ਡਿੱਗਦਾ ਬਾਈ, 1000 ਕਿੱਲੇ ਦਾ ਪਾਣੀ ਆਉਂਦਾ ਇੱਥੇ ਬਾਈ। ਇੱਥੇ ਪ੍ਰਸ਼ਾਸਨ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਬਾਈ, ਬੋਰ ਲਾਏ ਜਾਣ ਇੱਥੇ, ਹੋਰ ਕੋਈ ਨਹੀਂ ਬਾਈ। ਇੱਥੇ ਨਹੀਂ ਕਿਸਾਨ ਵੜ ਕੇ ਮਰ ਜਾਣਗੇ ਬਾਈ। ਕਿਸੇ ਪਹੀਆਂ ਟੁੱਟਦੀਆਂ ਨੇ, ਕੋਈ ਅੱਗੇ ਸੜਕ ਬੰਦ ਕਰਦਾ ਹੈ, ਕੋਈ ਪੁਲੀਆਂ ਖੋਲ੍ਹੀ ਜਾਂਦਾ ਬਾਈ। ਬਹੁਤ ਜ਼ਿਆਦਾ ਇੰਨਾ ਨੁਕਸਾਨ ਹੈ ਹਰ ਸਾਲ ਦਾ ਹੀ ਬਾਈ ਇੱਥੇ। 9 ਸਾਲ ਹੋ ਗਏ ਲਗਾਤਾਰ ਬਾਈ। ਆਹ ਪਹੀ ਜਿਹੜੀ ਆ, ਕੈਮਰਾ ਮਾਰਿਓ, ਤਿੰਨ ਵਾਰੀ ਟੁੱਟ ਗਈ ਬਾਈ ਇਹ ਪਹੀ।
ਘੱਟੋ ਘੱਟ 25 30 ਟਰਾਲੀਆਂ ਮਿੱਟੀ।
ਪਾਣੀ ਦੀ ਨੁਕਸਾਨ ਨਿਕਾਸੀ ਹੈ ਕਿਸੇ ਪਾਸੇ?
ਕੋਈ ਨਿਕਾਸੀ ਨਹੀਂ ਬਾਈ, ਉਹ ਅੱਗੇ ਛੱਡ ਕੇ ਬਾਈ, ਉਹ ਉੱਚੀ ਹੋ ਗਈ ਜਮੀ ਮਰਨ ਚ ਇੱਥੇ ਦਾ ਬਾਈ। ਅਸੀਂ ਤਾਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਬਾਈ, ਚਾਰ ਪੰਜ ਬੋਰ ਲੱਗਣ ਇੱਥੇ ਤਾਂ ਜਾ ਕੇ ਸਾਡਾ ਹੱਲ ਹੋ ਸਕਦਾ, ਨਹੀਂ ਕੋਈ ਹੱਲ ਨਹੀਂ ਬਾਈ ਇੱਥੇ।
ਫਿਰ 40 50 ਕਿੱਲਿਆਂ 'ਚ ਪਾਣੀ ਖੜਾ।
ਹਰ ਸਾਲ ਇੰਨੀ ਨੁਕਸਾਨ ਹੁੰਦਾ ਹੈਗਾ?
ਹਰ ਸਾਲ ਬਾਈ।
ਦੁਬਾਰੇ ਜੀਰੀ ਲਾਣੀ ਪੈਂਦੀ ਹੈ।
ਇੱਥੇ ਬਾਈ ਬਾਰਸ ਦਾ ਵੀ ਹੈਗਾ, ਇਧਰੋਂ ਘੱਗਰ ਦਾ ਪਾਣੀ ਵੀ ਆਉਂਦਾ ਹੈ।
ਡਬਲ ਹੋ ਗਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ?
ਬਾਈ ਕੋਈ ਨਹੀਂ ਪਹੁੰਚਿਆ ਹਲੇ ਤੱਕ ਬਾਈ। ਬਹੁਤ।